ਅੱਜ ਦੇ ਸਮੇਂ 'ਚ ਬੜਾ ਮੈਂ ਸੁਣਿਆ ਜੀ ਉਹਨੇ ਦੋ ਲੱਖ ਦੇਤਾ, ਉਹਨੇ ਪੰਜ ਲੱਖ ਦੇਤਾ, ਤੇ ਹੁਣ ਦੇ ਸਮੇਂ 'ਚ ਉਸਤਾਦੀ ਤਾਂ ਫਿਰ ਬਹੁਤ ਕੈੜੀ ਕੰਮ ਹੋ ਗਈ।
ਬਹੁਤ ਮਹਿੰਗੀ ਹੈ ਜੀ, ਬਹੁਤ ਮਹਿੰਗੀ।
ਕੀ ਵਜ੍ਹਾ ਹੋ ਗਈ ਇਹ?
ਵਜ੍ਹਾ ਜਿਹੜੀ ਹੈਗੀ ਜੀ, ਤੁਹਾਨੂੰ ਮੈਂ ਦੱਸਦਾ ਜੀ ਗੱਲ ਇਹ ਵਜ੍ਹਾ ਦੀ।
ਹਾਂ
ਸ਼ੌਂਕ ਹੋ ਗਿਆ ਮਹਿੰਗਾ ਬਹੁਤ, ਪੈਸੇ ਬਾਹਲੇ ਆ ਗਏ ਕਬੂਤਰਬਾਜੀ 'ਚ, ਮਹਿੰਗਾ ਹੋ ਗਿਆ ਸ਼ੌਂਕ ਪੂਰਾ।
ਹਾਂ ਹਾਂ।
ਅਗਲਾ ਕਹਿੰਦਾ ਜੇ ਅੱਜ ਮੈਂ ਦੋ ਲੱਖ ਦਿੱਤਾ, ਕੱਲ੍ਹ ਨੂੰ ਮੈਂ ਬਾਜੀ ਜਿੱਤ ਲਈ, ਦੋ ਲੱਖ ਪੂਰਾ ਹੋ ਜਾਣਾ। ਬਹੁਤ ਲੋਕਾਂ ਦੇ ਦਿਲਾਂ ਦੇ ਵਿੱਚ ਵਹਿਮ ਆ ਮੈਂ ਕੱਲ੍ਹ ਨੂੰ ਕੱਲ ਅੱਜ ਕੱਲ੍ਹ ਦੁਕਾਨਦਾਰੀ ਬਣ ਗਈ ਜੀ।
ਅੱਛਾ ਅੱਛਾ।
ਸੁਣੋ, ਦੋ ਚੀਜ਼ਾਂ, ਇੱਕ ਤੁਹਾਡੀ ਮਿਹਨਤ, ਠੀਕ ਆ, ਜਿਹੜੀ ਤੁਸੀਂ ਮਿਹਨਤ ਕਰਨੀ ਆ ਆਪਦੇ ਉਸਤਾਦ ਕੋਲੇ ਜਾ ਕੇ, ਜਿਵੇਂ ਅਸੀਂ ਕਰਦੇ ਰਹੇ ਆ, ਖੁੱਡੇ ਵੀ ਸਾਂਭਣੇ।
ਹੂੰ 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 ਹੂੰ
ਇੱਕ ਤਾਂ ਤੁਸੀਂ ਮਿਹਨਤ ਕਰਨੀ ਆ, ਇੱਕ ਮੁੱਲ ਲੈਣੀ ਆ ਚੀਜ਼। ਦੁਕਾਨ ਤੇ ਪੈਸੇ ਦਿੱਤੇ, ਉੱਥੋਂ ਚੀਜ਼ ਲਈ ਤੇ ਮੈਂ ਘਰ ਨੂੰ ਸਿੱਖਿਆ ਤਾਂ ਮੈਂ ਕੁਛ ਨਹੀਂ।
ਹੂੰ।
ਤੇ ਫਿਰ ਉਦੋਂ ਪੀਸੀਓ ਹੁੰਦੇ ਸੀਗੇ ਜੀ, ਉਹਨਾਂ ਨੇ ਫੋਨ ਕਰ ਦੇਣਾ ਸੀ ਵੀ ਬਾਈ ਨੂੰ ਦੱਸ ਦਿਓ ਵੀ ਉੱਥੇ ਬਾਜੀ ਆ ਜੀ, ਤੇ ਬਾਈ ਨੇ ਬੱਸ ਬਹਿ ਕੇ ਆ ਜਾਣਾ ਜਗਰਾਉਂ, ਜਗਰਾਉਂ ਤੋਂ ਅਸੀਂ ਉਹਨਾਂ ਨੂੰ ਲੈ ਲੈਣਾ ਤੇ ਬਾਜੀ ਛੱਡਣੀ ਇੱਧਰ।
ਹਾਂ ਹਾਂ। ਅੱਛਾ, ਫਿਰ ਤੁਸੀਂ ਤੁਸੀਂ ਕਦੋਂ ਫਿਰ ਉਹਨਾਂ ਨੂੰ ਗੁਰੂ ਬਣਾਇਆ?
ਮੈਂ ਉਦੋਂ ਬਾਅਦ ਬਣਾਇਆ ਜੀ। ਫਿਰ ਮੈਨੂੰ ਜਿੰਨੇ ਅਸੀਂ ਕਲਾਰੀ ਖਾਸੇ ਮੁੰਡੇ ਰਹਿੰਦੇ ਸੀ, ਫਿਰ ਮੈਨੂੰ ਇਹਨਾਂ ਨੇ ਕੁਲਵੰਤ ਸਿੰਘ ਨੇ ਕਿਹਾ, ਕਹਿੰਦੇ ਸੋਨੀ ਤੂੰ ਸਿੱਖ ਲੈ ਮੱਲ, ਤੂੰ ਸਿੱਖਣ ਵਾਲਾ,
ਅੱਛਾ, ਜਾਣੀ ਉਹਨਾਂ ਦੇ ਦਿਮਾਗ 'ਚ ਵੀ ਇਹ ਬੰਦਾ ਸਿੰਸੀਰੀਅਸ ਆ, ਇਹਦੇ 'ਚ ਕੁਛ ਸਿੱਖਣਾ ਪੈਂਦਾ ਬਹੁਤ ਕੁਛ ਆ।
ਹਾਂ ਬਈ ਤੂੰ ਸਿੱਖਣ ਵਾਲਾ, ਤੂੰ ਸਿੱਖ। ਬਹੁਤ ਬਹੁਤ ਕੁਝ, ਬਹੁਤ ਕੁਝ ਬਰੀਕੀ ਇਹਦੇ ਵਿੱਚ ਇੰਨੀ ਆ ਜੀ, ਜੇ ਅੱਜ ਦੇ ਸਮੇਂ 'ਚ ਦੇਖੀਏ ਵੀ ਜੇ ਇੱਕ ਧਾਗੇ ਨੂੰ ਤੋੜਨਾ ਤਾਂ ਸੌ ਗਰੀ ਸੋਚੋ, ਇੱਕ ਧਾਗੇ ਨੂੰ ਤੋੜਨਾ ਨਾ ਸੌ ਗਰੀ ਸੋਚੋ।
ਅੱਛਾ। ਹੂੰ ਹੂੰ। ਇੱਕ ਹਾਂ। ਅੱਛਾ,
ਇਹਨੇ ਕਿਹੜਾ ਵਿਚਾਰੇ ਨੇ ਬੋਲਣਾ ਜੀ?
ਬਾ ਉਹ ਦਿਮਾਗ ਨਾਲ ਇਸ਼ਾਰਿਆਂ 'ਚ ਹੀ ਉਹਦੇ ਸਮਝਣਾ ਵੀ ਕੀ ਉਹ ਹਰਕਤਾਂ ਨੇ।
ਹਾਂ, ਇਹਨੇ ਕਿਹੜਾ ਵਿਚਾਰੇ ਨੇ ਬੋਲਣਾ, ਬੋਲ ਕੇ ਦੱਸਣਾ ਮੈਨੂੰ ਆਹ ਚੀਜ਼ ਨਾ ਦਿਓ ਜੀ, ਆਪਾਂ ਤਾਂ ਦੇ ਦੇਣੀ ਆ।
ਅੱਛਾ, ਦੇ ਦੇਣੀ ਆ,
ਅਸਰ ਇਹਦੇ ਤੇ ਕੀ ਪਤਾ ਕੀ ਹੋਣਾ।
ਕੀ ਹੋਣਾ। ਅੱਛਾ, ਉਹ ਫਿਰ
ਆਪਾਂ ਆਪਾਂ ਆਪ ਦਿਮਾਗ ਤੋਂ ਕੰਮ ਲੈਣਾ ਚਾਹੀਦਾ ਵੀ ਇਹਨੂੰ ਆਹ ਚੀਜ਼ ਫਿੱਟ ਆ, ਇੰਨੀ ਦੇਣੀ ਚਾਹੀਦੀ ਹੈ।
ਇਹ ਆ,
ਜੇ ਧਾਗਾ ਆਪਾਂ ਤੋੜਤਾ ਤਾਂ ਉਹਨੇ ਜੁੜਨਾ ਨਹੀਂ ਜੀ।
ਠੀਕ ਆ। ਅੱਛਾ, ਇਹ ਇਹ ਬਾਈ ਜੀ ਆਪਾਂ ਗੱਲਾਂ ਬਾਤਾਂ ਕਰਦੇ ਆ, ਉਦੋਂ ਜਿਹੜੀਆਂ ਤੁਸੀਂ ਬਾਜ਼ੀਆਂ ਛੱਡ ਰਹੇ ਸੀ, ਤੁਸੀਂ ਉਮਰ ਦੇ ਹਜੇ ਨਿਆਣੇ ਸੀਗੇ, ਉਹ ਬਹੁਤ ਵੱਡੇ ਬ੍ਰਾਂਡ ਸੀ।
ਹਾਂਜੀ ਹਾਂਜੀ ਬਿਲਕੁਲ।
ਇੱਕ ਗੱਲ ਹੋਰ ਦੱਸਿਓ ਵੀ ਇਹ ਸਾਰੇ ਖਿਡਾਰੀ ਇੱਧਰਲੇ ਇਲਾਕੇ ਦੇ ਕਾਹਤੋਂ ਆਉਂਦੇ ਸੀਗੇ?
ਇਹ ਜ਼ਿਆਦਾ ਇਹ ਖੇਡ ਠਾਰ ਦੇ ਵਿੱਚ ਹੀ ਫੇਮਸ ਹੋਈ ਹੈ ਜੀ।
ਉਹ ਮੈਨੂੰ ਗੁਲਜ਼ਾਰ ਬਾਈ ਨੇ ਠਾਠ ਉਦੋਂ ਦੱਸਿਆ ਸੀ ਜਦੋਂ ਉਹਨਾਂ ਨਾਲ ਸਾਡੀ ਇੰਟਰਵਿਊ ਹੋਈ ਆ, ਤੇ ਉਹ ਫਿਰ ਕਈਆਂ ਨੇ ਫੋਨ ਵੀ, ਗੁਲਜ਼ਾਰ ਬਾਈ ਨੂੰ ਵੀ ਠਾਠ ਦਾ ਘੱਟ ਪਤਾ ਸੀ ਵੀ ਕਿਵੇਂ ਆ, ਉਹ ਫਿਰ ਕਈਆਂ ਨੇ ਮੈਨੂੰ ਫੋਨ ਕਰਕੇ ਦੱਸਿਆ ਵੀ ਇਹਦੇ ਕਰਕੇ ਇਹਨੂੰ ਠਾਠ ਕਹਿੰਦੇ ਆ।
ਹਾਂਜੀ ਹਾਂਜੀ, ਠਾਰ ਕਹਿੰਦੇ ਆ।
ਅੱਛਾ, ਉਹ ਉਦੋਂ ਇਹ ਕਿਹੜੇ ਸੰਨ ਆ ਗਏ ਸੀਗੇ ਜਦੋਂ ਫਿਰ ਤੁਸੀਂ ਜਦੋਂ ਬਾਈ ਜੀ ਨੂੰ ਫਿਰ ਗੁਰੂ ਧਾਰਿਆ,
ਅਸੀਂ ਆ ਕੇ ਜੀ ਦੋ ਹਜ਼ਾਰ ਤਿੰਨ ਤੁੰਨ ਦੇ ਵਿੱਚ ਦੋ, ਹਾਂਜੀ ਹਾਂਜੀ, ਗੁਰੂ ਬਣਾ ਲਿਆ ਜੀ।
ਉਹਨਾਂ ਨੂੰ ਗੁਰੂ ਬਣਾਇਆ? ਗੁਰੂ ਬਣਾਉਣ ਦੀ ਲੋੜ ਕੀ ਪਈ? ਬਾਜੀ ਤਾਂ ਤੁਸੀਂ ਜਿੱਤ ਰਹੇ ਸੀਗੇ।
ਨਹੀਂ, ਜਿੰਨਾ ਚਿਰ ਜਿਹੜੀ ਅੰਦਰੋਂ ਤੁਹਾਡੇ ਜਿਹੜਾ ਮਨੀਰਾਮ ਆ,
ਹਾਂ,
ਉਹ ਤਾਂ ਕਹਿੰਦਾ ਨਾ ਵੀ ਮੈਂ ਆਹ ਘਾਟ ਮੇਰੇ ਵਿੱਚ ਰੜਕਦੀ ਆ,
ਤੁਹਾਡੇ 'ਚ ਕਿਹੜੀ ਘਾਟ ਤੁਹਾਨੂੰ ਲੱਗਿਆ ਵੀ ਮੇਰੇ 'ਚ?
ਮੈਨੂੰ ਮੈਂ ਇਹਦੇ ਚ ਘਾਟ ਮੈਨੂੰ ਇਹੀ ਲੱਗਦਾ ਜੀ ਮੈਂ ਆਪਦਾ ਉਸਤਾਦ ਨਹੀਂ ਬਣਾਇਆ ਹਾਲੇ।
ਨਹੀਂ, ਬਾਜੀਆਂ ਬਾਜੀਆਂ ਤੁਸੀਂ ਜਿੱਤ ਰਹੇ ਸੀ।
ਜੇ ਮੈਂ ਮੈਂ ਬਾਜ਼ੀਆਂ ਜਿੱਤ ਰਿਹਾ ਸੀ, ਸਾਰਾ ਕੁਝ ਹੋ ਰਿਹਾ ਸੀ, ਪਰ ਜਿਹੜਾ ਮੇਰਾ ਫਰਜ਼ ਸੀ ਉਹ ਤਾਂ ਮੈਨੂੰ ਮੇਰਾ ਨਿਭਾਉਣ ਦਾ ਹੱਕ ਬਣਦਾ ਸੀ।
ਹਾਂ, ਨਹੀਂ, ਇਹ ਕੋਈ ਫਰਜ਼, ਇਹ ਕਾਹਦਾ ਫਰਜ਼ ਆ?
ਨਹੀਂ, ਫਰਜ਼ ਆ,
ਇਹ ਇਹ ਤੁਸੀਂ ਬਣਾਓ ਗਾਂ, ਚਲੋ ਗੱਲ ਫੇਰ ਉਹੀ ਵਜਨ ਵਾਲੀ ਆ ਗਈ।
ਇਹ ਬਹੁਤ ਵੱਡਾ ਫਰਜ਼ ਆ ਜੀ।
ਇਹ ਹੁਣ ਤੁਸੀਂ ਗਾਹਾਂ ਚੇਲੇ ਬਣਾਉਣ ਦੀ ਖਾਤਰ, ਜਿਹੜਾ ਹੋਰ ਆ, ਹੋਰ ਕਿਸੇ ਬੰਦੇ ਦੇ ਜਵਾਕਾਂ ਦਾ ਤੁਹਾਡਾ ਕਬੂਤਰ ਅੜ ਗਿਆ, ਆਪਾਂ ਵੈਸੇ ਆਉਣ ਵਾਲੀ ਨਸਲ ਲਈ ਗੱਲ ਕਰਦੇ ਆ, ਤੁਸੀਂ ਉਹ ਕਾਹਦਾ, ਤੁਸੀਂ ਤਾਂ ਬਾਜ਼ੀਆਂ ਜਿੱਤ ਰਹੇ ਹੋ, ਫਿਰ ਫਰਜ਼ ਕਾਹਦਾ?
ਬਾਜੀ ਚਾਹੇ ਮੈਂ ਲੱਖ ਜਿੱਤ ਰਿਹਾ ਜੀ,
ਅੱਛਾ,
ਜਿੰਨਾ ਚਿਰ ਮੈਂ ਪੱਗ ਦੀ ਰਸਮ ਨਹੀਂ ਪੂਰੀ ਕਰਦਾ
ਹਾਂ
ਉਨਾ ਚਿਰ ਮੇਰੇ ਮੈਂ ਕੁਛ ਨਹੀਂ। ਮੈਂ ਜਿੰਨਾ ਚਿਰ ਆਪਦੇ ਉਸਤਾਦ ਨੂੰ ਉਸਤਾਦ ਨਹੀਂ ਮੰਨ ਰਿਹਾ, ਮੈਂ ਉਨਾ ਚਿਰ ਕੁਛ ਨਹੀਂ, ਚਾਹੇ ਮੈਂ ਲੱਖਾਂ ਬਾਜ਼ੀਆਂ ਜਿੱਤੀ ਜਾਵਾਂ ਜੀ। ਮੇਰਾ ਜਿਹੜਾ ਮਨੀ ਰਾਮ ਆ ਅੰਦਰੋਂ,
ਹਾਂ
ਹਰੇਕ ਨੂੰ ਹੀ ਮੈਂ ਕਹਿਣਾ ਵੀ ਚਾਹੇ ਨਾਰਮਲੀ ਮੰਨੋ, ਪੱਗ ਦੀ ਰਸਮ ਹੀ ਕਰ ਲਓ, ਰਸਮ ਜ਼ਰੂਰ ਕਰੋ।
ਹਾਂ ਹਾਂ, ਨਹੀਂ ਉਹ ਤਾਂ ਆਪਾਂ ਗੱਲ ਮੰਨ ਲਈ, ਕਬੱਡੀ ਦੇ ਖਿਡਾਰੀ ਆ, ਕੋਚ ਕੋਲੋਂ ਸਿੱਖਦੇ ਆ, ਸਿੱਖਦੇ ਆ ਨਾ, ਕੋਈ ਵੀ ਕੰਮ ਆ ਬੱਚਾ ਪੜ੍ਹਨ ਜਾਂਦਾ ਸਿੱਖਦਾ ਵਾ ਇਹ।
ਸਿੱਖਦੇ ਆ, ਬਿਲਕੁਲ ਬਿਲਕੁਲ।
ਪਰ ਇਹ ਗੱਲ ਆਪਾਂ ਵੈਸੇ ਕਰਦੇ ਆ ਵੀ ਇਹ ਤੁਹਾਡੇ ਮਨ ਨੂੰ ਲੱਗਦਾ ਵੀ ਕਿਸੇ ਕੋਲੋਂ ਕੋਈ ਸਿੱਖਣਾ, ਕੋਈ ਬੰਦਾ ਸਮਝਾਉਣ ਵਾਲੀ, ਇਹ ਜ਼ਰੂਰੀ ਨਹੀਂ ਵੀ ਸਿੱਖਣਾ ਹੀ ਆ, ਬੰਦਾ ਸਮਝਾਉਂਦਾ ਵੀ ਆ।
ਸਿੱਖਣਾ ਵੀ ਜ਼ਰੂਰੀ ਆ ਤੇ ਸਮਝਾਉਣਾ ਵੀ ਜ਼ਰੂਰੀ ਆ। ਸਿੱਖਣਾ ਤੁਸੀਂ ਸਿੱਖ ਰਹੇ ਹੋ, ਕੋਈ ਵੀ ਤੁਸੀਂ ਮਕੈਨਿਕ ਦੀ ਗੱਲ ਲਾ ਲਓ, ਠੀਕ ਆ।
ਗੱਲ ਸਹੀ ਆ। ਹਾਂ
ਮੈਂ ਜੇ ਇੱਕ ਨਟ ਕੱਸ ਰਿਹਾ, ਨਟ ਤੇ ਹੀ ਲਾ ਲਓ, ਮੈਂ ਪੁੱਠੇ ਪਾਸੇ ਨੂੰ ਕਸੀ ਰਿਹਾ,
ਹੂੰ
ਜੇ ਮੇਰਾ ਕੋਲੇ ਕੋਈ ਉਸਤਾਦ ਖੜਾ ਵਾ, ਉਹ ਮੈਨੂੰ ਦੱਸੂ ਵੀ ਤੁਸੀਂ ਸਿੱਧੇ ਪਾਸੇ ਨੂੰ ਕੱਸ, ਐਂ ਨੂੰ ਚੂੜੀ ਆਉਣੀ ਹੈ ਜੀ।
ਉਹ ਤੁਹਾਡੀ ਗੱਲ ਆ ਵਜਣ ਵਾਲੇ। ਕਈ ਵਾਰ ਆਪਾਂ ਨਟ ਪਹਿਲੀ ਵਾਰੀ ਚਾੜਦੇ ਆ, ਉਹਨੂੰ ਲਾਹ ਕੇ ਚਾੜ ਲਓ, ਚੜ ਜਾਂਦਾ, ਜੇ ਉੱਥੇ ਹੀ ਧੱਕਾ ਕਰੀ ਜਾਵੇ ਚੂੜੀ ਪੁੱਟੀ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਇਹ ਗੱਲ ਤੁਹਾਡੀ ਵਜਨ ਵਾਲੀ। ਅੱਛਾ, ਤੁਸੀਂ ਬਾਜ਼ੀਆਂ ਫਿਰ ਤੁਸੀਂ ਆ ਕੇ ਬਾਈ ਜੀ ਨੂੰ ਉਸਤਾਦ ਧਾਰਿਆ, ਉਦੋਂ ਕੀ ਦੇ ਕੇ ਉਸਤਾਦ ਧਾਰੇ?
ਉਸਤਾਦ ਤਾਰੇ ਮੈਂ ਤਾਂ ਮੇਰੇ ਤੋਂ ਇਕੱਲੀ ਪੱਗ ਹੀ ਲਈ ਜੀ।
ਅੱਛਾ, ਆਪਾਂ ਉਸਤਾਦੀ ਵੱਲ ਆ ਗਏ। ਅੱਜ ਦੇ ਸਮੇਂ 'ਚ ਬੜਾ ਮੈਂ ਸੁਣਿਆ ਜੀ ਉਹਨੇ ਦੋ ਲੱਖ ਦੇਤਾ, ਉਹਨੇ ਪੰਜ ਲੱਖ ਦੇਤਾ। ਵੀਰ ਹੋਣੀ ਸਾਰੇ ਬੈਠੇ ਆ, ਕਬੂਤਰਬਾਜ਼ ਤਾਂ ਇਹਨਾਂ 'ਚ ਕੋਈ ਨਹੀਂ ਲੱਗਦਾ, ਕਿ ਤੁਸੀਂ ਹੀ ਲੱਗਦੇ ਹੋ, ਬਾਕੀ ਤਾਂ ਅਗਲਾ ਕਹਿੰਦਾ ਪਤਾ ਨਹੀਂ ਕਾਹਦੀ ਕਾਹਦੀ ਟੀਮ ਆ, ਕੋਈ ਕਬੱਡੀ ਦੀ ਕਹੂ, ਕੋਈ ਫੁੱਟਬਾਲ ਦੀ ਕਹੂ, ਤੇ ਸਾਰੇ ਹੀ ਪ੍ਰਮਾਤਮਾ ਦੀ ਕਿਰਪਾ ਨਾਲ ਖੁਸ਼ੀ ਵੀ ਬੜੀ ਆ। ਤੇ ਹੁਣ ਦੇ ਸਮੇਂ 'ਚ ਉਸਤਾਦੀ ਤਾਂ ਫਿਰ ਬਹੁਤ ਕੈੜੀ ਕੰਮ ਹੋ ਗਿਆ, ਕੀ ਵਜ੍ਹਾ ਹੋ ਗਈ ਇਹ?
ਬਹੁਤ ਮਹਿੰਗੀ ਹੈ ਜੀ, ਬਹੁਤ ਮਹਿੰਗੀ। ਵਜ੍ਹਾ ਜਿਹੜੀ ਹੈਗੀ ਜੀ, ਤੁਹਾਨੂੰ ਮੈਂ ਦੱਸਦਾ ਜੀ ਗੱਲ ਇਹ ਵਜ੍ਹਾ ਦੀ।
ਹਾਂ,
ਸ਼ੌਂਕ ਹੋ ਗਿਆ ਮਹਿੰਗਾ ਬਹੁਤ,
ਅੱਛਾ,
ਪੈਸੇ ਬਾਹਲੇ ਆ ਗਏ ਕਬੂਤਰਬਾਜੀ 'ਚ, ਮਹਿੰਗਾ ਹੋ ਗਿਆ ਸ਼ੌਂਕ ਪੂਰਾ।
ਹਾਂ ਹਾਂ,
ਅਗਲਾ ਕਹਿੰਦਾ ਜੇ ਅੱਜ ਮੈਂ ਦੋ ਲੱਖ ਦਿੱਤਾ, ਕੱਲ੍ਹ ਨੂੰ ਮੈਂ ਬਾਜੀ ਜਿੱਤ ਲਈ, ਦੋ ਲੱਖ ਪੂਰਾ ਹੋ ਜਾਣਾ। ਬਹੁਤ ਲੋਕਾਂ ਦੇ ਦਿਲਾਂ ਦੇ ਵਿੱਚ ਵਹਿਮ ਆ
ਅੱਛਾ ਅੱਛਾ,
ਮੈਂ ਕੱਲ੍ਹ ਨੂੰ ਕੱਲ ਅੱਜ ਕੱਲ੍ਹ ਦੁਕਾਨਦਾਰੀ ਬਣ ਗਈ ਜੀ। ਸੁਣੋ,
ਹੂੰ
ਦੋ ਚੀਜ਼ਾਂ, ਇੱਕ ਤੁਹਾਡੀ ਮਿਹਨਤ,
ਹੂੰ ਹੂੰ
ਠੀਕ ਆ, ਜਿਹੜੀ ਤੁਸੀਂ ਮਿਹਨਤ ਕਰਨੀ ਆ ਆਪਦੇ ਉਸਤਾਦ ਕੋਲੇ ਜਾ ਕੇ, ਜਿਵੇਂ ਅਸੀਂ ਕਰਦੇ ਰਹੇ ਆ, ਖੁੱਡੇ ਵੀ ਸਾਂਭਣੇ।
ਹੂੰ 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 ਹੂੰ
ਇੱਕ ਤਾਂ ਤੁਸੀਂ ਮਿਹਨਤ ਕਰਨੀ ਆ, ਇੱਕ ਮੁੱਲ ਲੈਣੀ ਆ ਚੀਜ਼। ਦੁਕਾਨ ਤੇ ਪੈਸੇ ਦਿੱਤੇ, ਉੱਥੋਂ ਚੀਜ਼ ਲਈ ਤੇ ਮੈਂ ਘਰ ਨੂੰ, ਸਿੱਖਿਆ ਤਾਂ ਮੈਂ ਕੁਛ ਨਹੀਂ,
ਹੂੰ ਇਹਦਾ ਮਤਲਬ ਪੈਸੇ ਦੇ ਕੇ ਵੀ ਕੁਝ ਨਾ ਸਿੱਖਣ ਹੋ ਗਿਆ।
ਠੀਕ ਆ ਨਾ? ਸੁਣਿਓ ਮੇਰੀ ਗੱਲ, ਮੈਂ ਦੁਕਾਨ ਤੋਂ ਚੀਜ਼ ਲਈ, ਪੈਸੇ ਦਿੱਤੇ ਤੇ ਮੈਂ ਘਰ ਨੂੰ ਚਲੇ ਗਿਆ, ਸਿੱਖਿਆ ਕੁਛ ਨਹੀਂ ਮੈਂ।
ਹੂੰ ਹੂੰ ਤੁਹਾਡਾ ਸਿਖਾਉਣ ਦਾ ਹੀ ਮਨ ਨਾ ਹੋਵੇ।
ਸੁਖੋ ਨਹੀਂ, ਬਿਲਕੁਲ ਨਹੀਂ।
ਹਾਂ
ਪਹਿਲੀ ਗੱਲ ਆ, ਬੰਦੇ ਨੂੰ ਨਾਲ ਨਾ ਲਾਓ। ਜੇ ਤੁਸੀਂ ਉਹਨੂੰ ਨਾਲ ਲਾਇਆ ਤਾਂ ਉਹਨੂੰ ਸਿਰੇ ਲਾਓ। ਕਿਉਂ ਲਾਓ? ਜਿਹੜਾ ਤੁਹਾਡਾ ਨਾਂ ਆ, ਉਹ ਤੁਹਾਡੇ ਚੇਲੇ ਨੇ ਕਰਨਾ।
ਹਾਂ, ਇਹ ਵੀ ਗੱਲ ਸਰਪੰਚ ਸਾਹਿਬ ਨੇ ਬਹੁਤ ਵਜਨ ਵਾਲੀ ਕਹੀ ਆ ਵੀ ਆਪਾਂ ਕਿਸੇ ਨੂੰ ਚੇਲਾ ਬਣਾਉਨੇ ਆ। ਵਾਕਈ ਇਹ ਗੱਲ ਆ ਵੀ ਜਦੋਂ ਚੇਲਾ, ਅਗਲਾ ਕਹਿੰਦਾ ਵੀ ਇਹ ਫਲਾਨੇ ਖਾੜੇ ਦਾ ਚੇਲਾ ਵਾ, ਉਸ ਖਾੜੇ ਦਾ ਇਹ ਪੈਦਾਇਸ਼ ਆ ਜਿਹੜੇ ਖਾੜੇ ਚੋਂ ਪੈਦਾ ਹੋਇਆ।
ਬਿਲਕੁਲ।
ਹੁਣ ਜੇ ਵੀਰ ਹੋਣੀ ਬੈਠੇ ਆ, ਤੁਹਾਡਾ ਪਿਆਰ ਆ ਭਰਾਵਾਂ ਵਾਲਾ, ਅਗਲਾ ਕਹਿੰਦਾ ਵੀ ਸੋਨੀ ਦੇ ਚੇਲੇ ਆ।
ਬਿਲਕੁਲ। ਚੇਲੇ ਆ ਜੀ।
ਚੇਲਾ ਬਣਾਉਣ ਵੇਲੇ ਵੀ ਕੁਝ ਪਰਖਦੇ ਹੋ? ਤੁਹਾਨੂੰ ਕੋਈ ਮੰਨ ਲਓ, ਮੈਂ ਤੁਹਾਨੂੰ ਨਹੀਂ ਕਹਿੰਦਾ, ਕੋਈ ਬੰਦਾ ਆਉਂਦਾ, ਮੈਂ ਹੀ ਤੁਹਾਨੂੰ ਦੋ ਲੱਖ ਦੇਤਾ ਜੀ, ਮੈਨੂੰ ਚੇਲਾ ਬਣਾ ਲਓ, ਤੁਸੀਂ ਕਹਿੰਦਾ ਦੋ ਲੱਖ ਆਉਂਦਾ ਚੇਲਾ ਆਉਣਾ ਮੇਰਾ, ਮੈਂ ਮਿਹਨਤ ਕਰ ਨਹੀਂ ਰਿਹਾ, ਦੋ ਲੱਖ ਤੇ ਹੀ ਮੈਂ ਤੁਹਾਡੇ ਤੋਂ ਪੁੱਛਣ ਨੂੰ ਫਿਰਦਾ ਵਾਂ, ਕਬੂਤਰ ਤਾਂ ਮੈਂ ਉਡਾਉਣੇ ਆ।
ਸੁਣੋ ਜੀ ਗੱਲ, ਮੈਂ ਪੈਸੇ ਲੈ ਲੂੰ, ਸਾਰਾ ਕੁਝ ਲੈ ਲੂੰ,
ਹਾਂਜੀ। ਹਾਂ ਹਾਂ,
ਮੇਰੇ ਪੈਸੇ ਲਿਆਂ ਦਾ ਫੇਰ ਫਾਇਦਾ ਜੇ ਕੱਲ ਨੂੰ ਮੇਰਾ ਨਾਂ ਹੋਵੇ। ਨਹੀਂ, ਮੇਰੇ ਪੈਸੇ ਲਿਆਂ ਦਾ ਕੋਈ ਫਾਇਦਾ ਨਹੀਂ।
ਪੈਸੇ ਤਾਂ ਪੈਸੇ ਹੀ ਆ।
ਬਿਲਕੁਲ ਗਲਤ।
ਹਾਂ।
ਜਿੰਨਾ ਚਿਰ ਇਹ
ਹਾਂ
ਮੇਰਾ ਉਸਤਾਦ ਦੇ ਕਹਿਣ ਦੇ ਬੋਲ ਆ ਇਹ, ਕਹਿੰਦਾ ਮੇਰਾ ਚੇਲਾ ਤੂੰ ਤਾਂ ਮਾਂ ਜੇ ਦਸ ਬਾਜ਼ੀਆਂ ਛੱਡੀਆਂ ਤਾਂ ਅੱਠ ਜਿੱਤਣੀਆਂ, ਫੇਰ ਮੇਰਾ ਚੇਲਾ ਤੂੰ।
ਹਾਂ, ਅੱਛਾ, ਇਹ ਇਹ ਵੀਰ ਜੀ
ਇਹ ਲਾਲੀ ਰੈਕੋਰਡ ਤੋਂ ਜੀ।
ਲਾਲੀ ਥੋਤੋਂ ਸਿੱਖਿਆ?
ਨਹੀਂ ਜੀ, ਅਸੀਂ ਆਪਸ ਵਿੱਚ ਦੋਨੇ ਜਾਣੇ ਡਿਸਕਸ ਕਰ ਰਹੇ ਹਾਂ।
ਹਾਂ, ਇਹ ਵੀਰ ਸਿੱਖਿਆ ਥੋ ਹਾਂ
ਇਹ ਮੇਰੇ ਤੋਂ ਸਿੱਖੇ। ਹਾਂ, ਇਹਨਾਂ ਨੇ ਬਾਜ਼ੀਆਂ ਨਹੀਂ ਛੱਡੀਆਂ। ਬਾਜ਼ੀਆਂ ਤਾਂ ਇੱਥੇ ਆ ਕੇ, ਇਹ ਕੈਨੇਡਾ ਰਹਿ ਰਹੇ ਆ, ਕੈਨੇਡਾ ਰਹਿ ਰਹੇ ਆ, ਇੱਥੇ ਆ ਕੇ ਹੀ ਸ਼ੌਂਕ ਪੂਰਾ ਕਰਦੇ ਆ ਸਾਡੇ ਕੋਲੇ।
ਹਾਂ, ਬਾਊ ਤੁਹਾਡੇ ਕੋਲੇ ਆ ਕੇ।
ਹਾਂ, ਇਹਨਾਂ ਨੇ ਨਹੀਂ ਬਾਜ਼ੀਆਂ ਛੱਡੀਆਂ ਜੀ।
ਇਧਰ ਬਾਬਾ ਜੀ ਨੇ। ਹਾਂ।